ਧੁੰਦ ਦਾ ਕਹਿਰ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਹੈ, ਜੋ ਕਿ ਹੁਣ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਤਾਂ ਦੱਸੇ ਕਿ ਸੰਘਣੀ ਧੁੰਦ ਕਾਰਨ ਇੱਕ ਵਾਰ ਫਿਰ ਤੋਂ ਹਾਦਸਾ ਹੋਇਆ ਹੈ। ਦਰਅਸਲ ਇੱਥੇ ਇੱਕ ਝੋਨੇ ਦੇ ਨਾਲ ਭਰਿਆ ਹੋਇਆ Truck ਪਲਟ ਗਿਆ। ਜੀ ਹਾਂ, ਭਿੱਖੀ National Highway ਤੇ ਰਾਤ ਸਮੇਂ ਇੱਕ ਝੋਨੇ ਦੇ ਨਾਲ ਭਰਿਆ ਹੋਇਆ Truck ਪਲਟ ਗਿਆ, ਜਿਸ ਤੋਂ ਬਾਅਦ ਭਾਰੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸਦੇ ਕਿ Truck ਪਟਿਆਲਾ ਜ਼ਿਲ੍ਹੇ ਦੇ ਸ਼ਹਿਰ ਪਾਤੜਾਂ ਵਿਖੇ ਝੋਨਾ ਲੈ ਕੇ ਜਾ ਰਿਹਾ ਸੀ ਕਿ ਸੰਘਣੀ ਧੁੰਦ ਹੋਣ ਕਾਰਨ ਸਾਹਮਣਿਓਂ ਆ ਰਹੇ ਟਰੈਕਟਰ ਟਰਾਲੀ ਕਾਰਨ Truck ਦਾ ਸੰਤੁਲਨ ਵਿਗੜ ਗਿਆ, ਜਿਸ ਕਾਰਨ ਇਹ ਭਾਰੀ ਨੁਕਸਾਨ ਹੋ ਗਿਆ। ਦੱਸਦੇ ਕਿ ਤੁਸੀਂ ਤਸਵੀਰਾਂ ਜੋ ਹੈ ਉਹ ਵੀ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਪੂਰਾ Truck ਜੋ ਹੈ ਭਰਿਆ ਹੋਇਆ ਹੈ, ਲੇਕਿਨ ਸੰਘਣੀ ਧੁੰਦ ਹੋਣ ਕਾਰਨ ਇਸ Truck ਨੂੰ ਸਾਹਮਣਿਓਂ ਆ ਰਹੀ ਟਰੈਕਟਰ ਟਰਾਲੀ ਨਜ਼ਰ ਨਹੀਂ ਆਈ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਗਿਆ। Truck ਮਾਲਕ ਨੇ ਦੱਸਿਆ ਕਿ ਇਹ ਝੋਨਾ ਉਹ ਬਲਾਕ ਬੁਢਲਾਡਾ ਦੇ ਪਿੰਡ ਬੋੜਾਵਾਲ ਤੋਂ ਭਰ ਕੇ ਲਿਜਾ ਰਿਹਾ ਸੀ ਕਿ ਸੰਘਣੀ ਧੁੰਦ ਤੇ ਰਾਤ ਦਾ ਹਨੇਰਾ ਹੋਣ ਕਾਰਨ ਇਹ ਹਾਦਸਾ ਹੋ ਗਿਆ। ਸੋ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸੰਘਣੀ ਧੁੰਦ ਦਾ ਕਹਿਰ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਤਾਂ ਬੋਰੀਆਂ ਜੋ ਹੈ Truck ਦੇ ਵਿੱਚੋਂ ਬਿਲਕੁਲ ਬਾਹਰ ਡਿੱਗ ਜਾਂਦੀਆਂ ਨੇ, ਜਿਸ ਤੋਂ ਬਾਅਦ ਇਸ Truck ਨੂੰ ਇੱਕ ਪਾਸੇ ਕੀਤਾ ਜਾਂਦਾ ਹੈ। ਤਾਂ ਜੋ Truck ਦੇ ਵਿੱਚ ਝੋਨਾ ਪਿਆ ਹੋਇਆ ਸੀਗਾ, ਬੋਰੀਆਂ ਪਈਆਂ ਸੀਗੀਆਂ, ਉਹ ਸਾਰੀਆਂ ਦੀ ਸਾਰੀਆਂ ਜੋ ਹੈ ਇੱਧਰ ਉੱਧਰ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਤੋਂ ਬਾਅਦ Truck ਡਰਾਈਵਰ ਦੇ ਵੱਲੋਂ ਵੀ ਜੋ ਹੈ ਬਿਆਨ ਦਿੱਤਾ ਗਿਆ ਹੈ ਕਿ ਉਹ ਜੋ ਹੈ ਲੈ ਕੇ ਆ ਰਿਹਾ ਸੀਗਾ ਝੋਨਾ, ਲੇਕਿਨ ਰਸਤੇ ਦੇ ਵਿੱਚ ਇੱਕ ਹੋਰ ਟਰੈਕਟਰ ਟਰਾਲੀ ਆਂਦੀ ਹੈ ਜੋ ਕਿ ਪਰਾਲੀ ਦੇ ਨਾਲ ਭਰੀ ਹੋਈ ਸੀ। ਉਸ ਦੇ ਵੱਲੋਂ ਜੋ ਹੈ ਇੱਕਦਮ ਟੱਕਰ ਉਸ ਦੀ ਹੁੰਦੀ ਹੈ ਤੇ ਜਿਸ ਤੋਂ ਬਾਅਦ ਇਸ Truck ਡਰਾਈਵਰ ਦਾ ਜੋ ਹੈ ਸੰਤੁਲਨ ਵਿਗੜ ਜਾਂਦਾ ਹੈ ਤੇ Truck ਫਿਰ ਪਲਟ ਜਾਂਦਾ ਹੈ ਤੇ ਜਿਸ ਦੇ ਵਿੱਚ ਪਈਆਂ ਬੋਰੀਆਂ ਵੀ ਬਾਹਰ ਆ ਜਾਂਦੀਆਂ ਹਨ। ਹਾਲਾਂਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਸਾਹਮਣੇ ਆਈ ਹੈ, ਲੇਕਿਨ ਤੁਹਾਨੂੰ ਦੱਸਦੇ ਕਿ ਮਾਲੀ ਨੁਕਸਾਨ ਜੋ ਹੈ ਉਹ ਕਾਫੀ ਜ਼ਿਆਦਾ ਹੋਇਆ ਹੈ, ਕਿਉਂਕਿ ਤੁਸੀਂ ਵੇਖਿਆ ਤਸਵੀਰਾਂ ਦੇ ਵਿੱਚ ਕਿ ਇਸ ਤਰੀਕੇ ਦੇ ਨਾਲ Truck ਜੋ ਹੈ ਉਹ ਪੂਰੇ ਦਾ ਪੂਰਾ ਪਲਟ ਜਾਂਦਾ ਹੈ, ਵਿੱਚ ਪਈਆਂ ਬੋਰੀਆਂ ਵੀ ਬਾਹਰ ਨਿਕਲ ਆਈਆਂ, ਜਿਸ ਤੋਂ ਬਾਅਦ ਇਸ Truck ਡਰਾਈਵਰ ਦਾ ਵੱਡਾ ਨੁਕਸਾਨ ਹੁੰਦਾ ਹੋਇਆ ਜ਼ਰੂਰ ਦੇਖਿਆ ਗਿਆ। ਤਾਂ ਦੱਸਦੇ ਕਿ ਇਹ ਜੋ ਹੈ Truck ਡਰਾਈਵਰ ਵੀ ਇਸ ਦੇ ਵੱਲੋਂ ਅੱਗੇ ਸੂਚਿਤ ਕੀਤਾ ਜਾਂਦਾ ਹੈ ਤੇ ਮੌਕੇ ਤੇ ਜੋ ਹੈ ਪ੍ਰਸ਼ਾਸਨ ਦੇ ਵੱਲੋਂ ਪਹੁੰਚ ਕੇ ਵੀ ਕਾਰਵਾਈ ਸ਼ੁਰੂ ਕੀਤੀ ਗਈ। ਇੱਕ ਪਾਸੇ ਜੋ ਹੈ Truck ਦੇ ਨੂੰ ਲਗਾਇਆ ਜਾਂਦਾ ਹੈ, ਲੇਕਿਨ ਤੁਹਾਨੂੰ ਦੱਸ ਕਿ ਹਾਦਸਾ ਜੋ ਹੈ ਸੰਘਣੀ ਧੁੰਦ ਹੋਣ ਦੇ ਕਾਰਨ ਵਾਪਰਿਆ। ਤਾਂ ਬੁਢਲਾਡਾ ਦੇ ਵਿੱਚ ਜੋ ਹੈ ਭਿੱਖੀ National Highway ਤੇ ਰਾਤ ਸਮੇਂ ਜੋ ਹੈ ਰਾਤ ਦੇ ਹਨੇਰੇ ਦੇ ਵਿੱਚ ਸੰਘਣੀ ਧੁੰਦ ਹੋਣ ਕਾਰਨ ਇਹ ਪੂਰਾ ਹਾਦਸਾ ਵਾਪਰਦਾ ਹੈ ਤੇ ਇਸ ਤੋਂ ਬਾਅਦ ਦੀਆਂ ਤਸਵੀਰਾਂ ਜੋ ਹੈ ਉਹ ਅੱਜ ਸਵੇਰ ਨਿਕਲ ਕੇ ਸਾਹਮਣੇ ਆਈਆਂ, ਜੋ ਕਿ ਤੁਸੀਂ ਵੇਖ ਪਾ ਰਹੇ ਹੋ। Truck ਦੇ ਵਿੱਚੋਂ ਜਿਹੜਾ ਸਾਰੀਆਂ ਬੋਰੀਆਂ ਸੀ ਉਹ ਜਿਹੜਾ ਹੈ ਸਾਈਡ ਤੇ ਡਿੱਗ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹਨਾਂ ਨੂੰ ਵੀ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਕੀ ਨਾਂ ਹੈ ਤੁਹਾਡਾ?
ਜਿੰਦੀ ਸਿੰਘ।
ਕਿਵੇਂ ਹੋਇਆ ਐਕਸੀਡੈਂਟ ਰਾਤ?
ਇਹ ਆਪਣੇ ਇੱਕ ਪਰਾਲੀ ਵਾਲੀ ਟਰਾਲੀ ਆਉਂਦੀ ਸੀ ਜੀ, ਉਹਨੂੰ ਪਾਸ ਕਰਿਆ, ਇੱਕ ਜ਼ਿਮੀਂਦਾਰ ਗੱਡੀ ਵਾੜਨ ਲੱਗਿਆ, ਮੈਂ ਬ੍ਰੇਕ ਉੱਥੋਂ ਦਿੱਤੇ, ਉਸ ਤੋਂ ਬਾਅਦ ਗੱਡੀ ਥੱਲੇ ਲੈ ਕੇ ਬਸ ਇੱਕਦਮ ਹੀ ਹਾਦਸਾ ਹੋ ਗਿਆ।
ਹਾਂ, ਇਹ ਗੱਡੀ ਹੈ ਕਿੱਥੋਂ ਦੀ ਜੀ?
ਬੋਹਾ ਯੂਨੀਅਨ ਜੀ।
ਜਾਣੀ ਕਿੱਥੇ ਹੈ?
ਇਹ ਜਾਣੀ ਹੈ ਪਾਤੜਾਂ ਜੀ।
ਕੀ ਸੀ ਇਹਦੇ ਵਿੱਚ?
ਝੋਨਾ ਜੀ।
ਝੋਨਾ ਲੈ ਕੇ ਜਾਣਾ ਸੀ?
ਹਾਂਜੀ ਹਾਂਜੀ।
ਠੀਕ।